ਲਓ ਜੀ, ਪਹੁੰਚ ਗਏ।
ਗਰਮੀ ਆ ਗਈ, ਸਰਦਾਰ ਜੀ ਦੇ ਖਰਚੇ ਸ਼ੁਰੂ।
ਹੂੰ, ਖਰਚੇ ਹੋ ਗਏ ਸ਼ੁਰੂ ਭਾਈ ਕੱਪੜਿਆਂ ਦੇ।
ਕਿੰਨੇ ਕਰਮਾਂ ਵਾਲੇ ਤੁਸੀਂ, ਤੁਹਾਡੀ ਘਰ ਵਾਲੀ ਆਪ ਕਹਿੰਦੀ ਤੁਹਾਡੇ ਕਰਮ।
ਹੈਂ? ਕਿੱਦਾਂ ਕਿੱਦਾਂ, ਮੈਨੂੰ ਸੁਣਿਆ ਨਹੀਂ।
ਪੌੜੀਆਂ ਚੜ੍ਹ ਕੇ ਆਈ ਹਾਂ ਸਾਹਿਬ।
ਅੱਛਾ, ਹੋ ਮੈਂ ਹੁਣ ਗੋਦੀ ਚੱਕ।
ਮੈਂ ਕਿਹਾ ਤੁਸੀਂ ਕਿੰਨੇ ਕਰਮਾਂ ਵਾਲੇ, ਤੁਹਾਡੀ ਘਰ ਵਾਲੀ ਆਪ ਕਹਿੰਦੀ ਆ ਤੁਹਾਡੇ ਖਰਚੇ ਸ਼ੁਰੂ।
ਅੱਛਾ ਅੱਛਾ, ਫੇਰ ਠੀਕ।
ਪਰ ਖਰਚੇ ਘਟਾਉਣੇ ਨੇ।
ਮੈਂ ਕਿਤੇ ਆਈ ਕਹਿੰਦੀ ਵੀ ਆਪ ਪੌੜੀਆਂ ਚੜ੍ਹ ਕੇ ਆਈ।
ਮੈਨੂੰ ਮਹਿੰਗੇ ਲੱਗਣ ਲੱਗ ਗਏ ਇਹ।
ਕੀ ਪ੍ਰਾਈਸ ਆ?
525।
ਹੂੰ, ਫਿਰ ਤਾਂ ਯਾਰ ਮਹਿੰਗਾ ਹੀ ਲੱਗਦਾ ਸਿਸਟਮ ਹੈ ਨਾ।
ਬਾਈ ਦਾ ਵੇ, ਕੁੜੀਆਂ ਦੇ ਕੱਪੜੇ ਮਹਿੰਗੇ ਹੁੰਦੇ।
ਸਸਤੇ ਕਿਹਦੇ ਆ? ਬੱਚਿਆਂ ਦੇ ਉਹ ਕਹਿ ਦਿੰਦੇ ਆ ਮਹਿੰਗੇ ਆ, ਕੁੜੀਆਂ ਦੇ ਉਹ ਕਹਿ ਦਿੰਦੇ ਆ ਹੁਣ ਮਹਿੰਗੇ ਆ। ਲੈ, ਮੈਂ ਵੀ ਆ ਜਾਵਾਂ ਵਿੱਚ, ਮੈਂ ਤਾਂ ਕਦੇ ਆਉਂਦਾ ਹੀ ਨਹੀਂ ਸੌਖਾ ਜਿਹਾ ਬਲੌਗ 'ਚ। ਹੂੰ।
ਦੇਖਣ ਦਾ ਮੁੱਲ।
ਨਹੀਂ, ਦੇਖਣ ਦਾ ਤਾਂ ਚੱਲ ਕੋਈ ਮੁੱਲ ਨਹੀਂ।
ਇਹ ਜਿਹੇ ਨਹੀਂ ਮੈਂ ਪਾਉਣੇ ਚਾਹੁੰਦੀ।
ਦੇਖ ਲੈ ਕਿਹੜਾ ਦੇਖਣਾ।
ਮੈਂ ਪਤਾ ਇੱਥੇ ਇੱਥੇ ਤੱਕ ਪਾਉਣੇ ਚਾਹੁੰਦੀ ਆ ਵੀ ਨਾਰਮਲ ਵੀ ਬੰਦਾ ਫਿਰੀ ਜਾਵੇ, ਕੋਈ ਟੈਨਸ਼ਨ ਨਹੀਂ।
ਹੂੰ, ਉਹ ਵੀ ਸੋਹਣੇ ਆ।
ਚਲੋ ਜਿਹੜੇ ਪਾਉਂਦੇ ਆ ਉਹ ਕੰਫਰਟੇਬਲ ਆ।
ਹਾਂ ਹਾਂ, ਨਹੀਂ ਆਏ ਤਾਂ ਚੱਲ।
ਕੱਪੜਾ ਕੋਈ ਮਾੜਾ ਚੰਗਾ ਨਹੀਂ।
ਬਿਲਕੁਲ ਬਿਲਕੁਲ, ਹਰੇਕ ਦੀ ਆਪਣੀ ਆਪਣੀ ਚੁਆਇਸ ਹੁੰਦੀ, ਠੀਕ ਨੀ? ਹੁਣ ਆਹ ਲੈ,
ਚੱਪਲਾਂ ਵੀ ਪਈਆਂ।
ਉਹ ਆ ਵੀ ਲੇਡੀਜ਼ ਆ ਸਾਰਾ ਉਰੇ, ਲੇਡੀਜ਼ ਹੀ ਉਰੇ ਸਾਰਾ।
ਇਹ ਪੋਰਸ਼ਨ ਲੇਡੀਜ਼ ਦਾ।
ਅੱਛਾ, ਮੈਂ ਪਤਾ ਨਹੀਂ ਮੁੰਡਿਆਂ ਦੀਆਂ ਕਮੀਜ਼ਾਂ ਪਰ ਸਤਾਰੇ ਜਿਹੇ ਆ ਗਏ।
ਕਹਿੰਦੇ ਹੁੰਦੇ ਮੁੰਡੇ ਦੀਆਂ ਪੈਂਟਾਂ ਦੀ ਵੈਰਾਈਟੀ, ਕੁੜੀਆਂ ਦੀ ਪੈਂਟਾਂ ਦੀ ਵੀ ਵੈਰਾਈਟੀ।
ਹੂੰ, ਲੈ ਬਾਈ ਚੱਪਲਾਂ ਦੀ ਵੀ, ਚੱਪਲਾਂ 350-300 ਦੀਆਂ। ਕਹਿੰਦੇ ਸਸਤਾ ਇਹ, ਸਸਤਾ ਕਿੱਥੇ, ਅੱਗ ਵੱਢੀ ਪਈ ਇਹਨਾਂ ਨੇ ਤਾਂ।
ਹੈ?
ਚੱਪਲਾਂ 350-300 ਦੀਆਂ।
ਆਹਾ, 800 ਦੀ, 700 ਦੀ, 700 ਦੀ।
ਬਾਈ ਜੀਨ ਦੀਆਂ ਪੈਂਟਾਂ।
ਆ ਕੱਲੇ ਪਜਾਮੇ ਪਜਾਮੇ ਆ।
ਕੀ ਪ੍ਰਾਈਜ਼ ਆ ਇਹਨਾਂ ਦਾ? 700-700 ਰੁਪਇਆ ਪ੍ਰਾਈਜ਼ ਆ। ਆਹ ਪਜਾਮੇ ਆ ਗਏ ਜੀ। ਇਹ ਸਾਰਾ ਲੇਡੀਜ਼ ਸਮਾਨ ਹੈ ਇੱਧਰ।
ਪਰ ਇੱਕ ਗੱਲ ਕਹਾਂ ਤੁਹਾਨੂੰ ਮੈਂ, ਮੰਨ ਲਓ ਤੁਸੀਂ ਕਹਿਣਾ ਵੀ ਇਹ ਬਾਜ਼ਾਰ ਚੋਂ 100 ਰੁਪਏ ਦਾ ਮਿਲਦਾ ਹਨਾ, ਵੀ ਇੱਥੇ 375 ਦਾ।
ਹੂੰ। ਹੂੰ।
ਇਹ ਚੀਜ਼ ਵਧੀਆ, ਇਹ ਚੀਜ਼ ਛੇਤੀ ਖਰਾਬ ਨਹੀਂ ਹੋਣੀ।
ਹੂੰ।
ਗੱਲ ਆਇਆ ਏ, ਇਹ ਕੱਪੜਾ ਵਧੀਆ ਲੱਗਿਆ ਹੋਇਆ।
ਹੂੰ ਹੂੰ। ਆਹ ਲੋਅਰ ਜੀ ਵਧੀਆ ਜੀ।
ਫਿਰ ਪਿੱਛੇ ਪਿੱਛੇ ਮੈਂ ਕਹਿ ਦਿੰਦੇ ਆਪਾਂ ਮਹਿੰਗਾ ਹੈ।
ਹੂੰ।
ਬੱਚਿਆਂ ਬੁੱਚਿਆਂ ਦਾ ਸਾਰਾ ਬੱਚੇ ਆ।
ਬੱਚਿਆਂ ਦਾ ਨਹੀਂ ਹੈਗਾ ਇਹ।
ਚੱਲ ਕੋਈ ਨਹੀਂ, ਕੱਟ ਦਾਂਗੇ।
ਬੜਿਆਂ ਦਾ ਹੀ ਆ ਉਹ, ਪਾਨੇ ਆ ਬਾਹਰ ਬੱਚਿਆਂ ਦਾ। ਕੀ ਕਹਾਂ ਮੈਂ?
ਉਹ ਭਾਈ ਅਸੀਂ ਕਿੰਨੇ ਦਾ?
ਵਾਹਿਗੁਰੂ, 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 700 ਦਾ।
ਯਾਰ ਹੈ ਤਾਂ ਹੈ ਨਹੀਂ ਕੋਈ 700 ਵਾਲਾ ਇਹਦੇ ਚ।
ਗੱਲ ਫੇਰ ਉੱਥੇ ਆ ਗਈ। ਕੱਪੜਾ ਵਧੀਆ ਲੱਗਿਆ ਮੈਨੂੰ।
ਉਹ ਕੱਪੜਾ ਤਾਂ ਹੈਗਾ, ਪਰ ਫੇਰ ਵੀ ਜ਼ਿਆਦਾ ਹੀ ਆ ਉਹ ਮਹਿੰਗਾ। ਆ 900-900 ਦਾ।
ਮੈਨੂੰ ਪਤਾ, ਇਹ ਵੀ ਨਾ ਸਮਝਿਓ ਭਾਈ ਵੀਡੀਓ ਦੇਖਣ ਵਾਲਿਓ ਵੀ ਰਵਿੰਦਰ ਦਵਾ ਨਹੀਂ ਸਕਦਾ। ਰਵਿੰਦਰ ਸਭ ਕੁਝ ਦਵਾ ਸਕਦਾ।
ਨਹੀਂ, ਨਹੀਂ, ਉਹ
ਮਨ ਨੂੰ ਵੀ ਸੈਟੀਸਫੈਕਸ਼ਨ ਜੀ ਹੋਣੀ ਚਾਹੀਦੀ ਆ ਵੀ ਜੇ ਮੈਂ ਇਹ 1000 ਦਾ ਲੈ ਲਿਆ ਤਾਂ ਮੈਨੂੰ 1000 ਵਾਰ ਪਾ ਸਕਦੀ ਹਾਂ।
ਬਿਲਕੁਲ, ਬਿਲਕੁਲ। ਨਹੀਂ, ਉਹ ਕੋਈ ਦਿੱਕਤ ਨਹੀਂ ਹੁੰਦੀ ਚਲੋ, ਪਰ ਚੀਜ਼ ਫਿਰ ਵੀ ਮਾੜੀ ਦਿਲ ਨੂੰ ਵੀ ਜਚਣੀ ਚਾਹੀਦੀ। ਚੀਜ਼ ਦਿਲ ਨੂੰ ਵੀ ਜਚਣੀ ਚਾਹੀਦੀ ਹੈ ਨਾ। ਪਰ ਉਹ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਰੇਟ ਆ ਜੈਸਮੀਨ, ਉਹ ਹਿਸਾਬ ਨਾਲ ਕੱਪੜੇ ਦਾ ਮੈਨੂੰ ਲੱਗਦਾ ਨਹੀਂ ਹੈ ਸਿਸਟਮ। ਆਹ ਠੀਕ ਆ, ਚੱਲ ਆਹ ਦੇਖ, ਆਹ 350, ਇੰਨਾ ਕੁ ਰੇਟ ਤਾਂ ਚੱਲ ਜੈਨੂਅਨ ਆ।
ਉੱਚਾ ਜਿਹਾ।
ਨਹੀਂ, ਨਹੀਂ, ਉਹ ਮੈਂ ਗੱਲ ਕਰਦਾ ਕੱਪੜੇ ਦੇ ਹਿਸਾਬ ਨਾਲ, ਉਹ ਵੀ ਆਹੀ ਕੱਪੜਾ ਤਾਂ ਉਹ 900 ਦਾ। ਤਾਰ ਕੇ ਰਾਤ।
ਪੂਰੀਆਂ ਬਾਹਾਂ ਵੀ ਆ।
ਖੜ ਜਾ, ਖੜ ਜਾ।
ਕਿੰਨੇ ਦੀ ਇਹ? 1150 ਦੀ। 450 ਦਾ।
ਨਹੀਂ ਠੀਕ ਆ ਨਾ।
ਆ ਗਈ, ਆ ਗਈ। ਜਦ ਨਾ ਮੈਂ ਠੀਕ ਹੋ ਗਈ, ਜਦ ਮੈਂ ਠੀਕ ਹੋ ਗਈ ਨਾ, ਮੈਨੂੰ ਇਹੋ ਜਿਹਾ ਦਵਾਇਆ ਜਾਂ ਕਿਤੇ ਮੈਨੂੰ ਘੁੰਮਣ ਲੈ ਕੇ ਜਾਓਗੇ।
ਚੱਲ ਹੁਣ ਲੈ ਲਾ, ਲੈਣਾ ਤਾਂ।
ਨਹੀਂ ਲੈਣਾ। ਪੁਰਾਣਾ ਹੋ ਜਾਣਾ।
ਫੇਰ ਨਾ ਕਹੀਂ ਭਾਈ ਪੁੱਛਿਆ ਨਹੀਂ। ਲੈ ਚੱਲ ਅੱਜ ਤੈਨੂੰ ਖੁੱਲ੍ਹੀ ਛੂਟ ਆ।
ਬਸ ਕਰ।
ਲੈ ਲਾ ਕਿਆ ਲੈਣਾ ਤਾਂ, ਹੋਰ ਦੱਸ।
ਨਹੀਂ। ਜਦ ਨਾ ਮਨ ਸਰੀਰ ਠੀਕ ਨਹੀਂ ਹੁੰਦਾ। ਬਸ।
ਇਹ ਤਾਂ ਹੈ ਭਲਾ। ਆ ਦੇ ਜੈਸਮੀਨ, ਆ ਦੇ ਕਿਆ ਵਧੀਆ।
ਸਰ, 600 ਦਾ ਹੈ।
ਫਿਰ ਤਾਂ ਕਿਆ ਹੋ ਗਿਆ 600?
ਨਹੀਂ, ਇੰਨਾ ਮਹਿੰਗਾ ਨਹੀਂ ਲੈਣਾ।
ਲੈ ਦੱਸ।
ਮੈਂ ਤੁਹਾਡੀ ਗੱਲ
ਇਹ ਕਿੰਨੇ
ਮੈਂ ਕਿਹਾ ਆਹ ਕੱਲਾ 49 ਰੁਪਏ ਦਾ। ਹਾਂ, ਦੇਖਿਆ ਨਹੀਂ।
1049 ਦਾ।
ਏਦਾਂ ਹੀ ਕਹੀਏ, ਸੇਲ ਲੱਗੀ ਹੈ, ਸੇਲ ਲੱਗੀ ਹੈ।
ਸੇਲ ਵਾਲਾ ਕੁਛ ਦਿਖਦਾ ਤਾਂ ਹੈ ਨਹੀਂ ਉਰੇ।
ਕਹਾ ਯਾਰ।
ਆਹ ਠੀਕ ਹੈ ਯਾਰ, ਆਹ ਦੇ 625 25 ਨੂੰ। ਇਹ ਸੂਟ ਆ ਕਿਆ ਇਹ?
ਸਰ, ਪਤਾ ਕੀ ਗੱਲ, ਮੇਰੇ ਗੱਲ ਆ 400 ਦਾ। ਵਧੀਆ ਨਾ, ਨਾਲ ਪਲਾਜੋ।
ਹੂੰ, ਠੀਕ ਆ, ਲੈਣਾ ਲੈ ਲੈ। ਨਾਲੇ ਗਰਮੀਆਂ ਦਾ ਹਨਾ।
ਕਲਰ ਦੱਸੋ ਕਿਹੜਾ ਲਵਾਂ, ਇੱਕ ਮਿੰਟ ਆਉਂਗੀ। ਪਿੰਕ ਲਵਾਂ, ਆ ਲਵਾਂ, ਆ ਲਵਾਂ, ਇਹ ਨਹੀਂ ਲੈਣਾ।
ਦੇਖ ਲੈ ਕਿਹੜਾ ਲੈਣਾ।
ਪਿੰਕ ਲੈ ਲਵਾਂ?
ਪਿੰਕ ਵੀ ਠੀਕ ਆ, ਹਾਂ, ਆ ਵੀ ਠੀਕ ਆ। ਪਿੰਕ ਪਿੰਕ ਲੈ ਲੈ, ਚੱਲ ਠੀਕ ਆ। ਹੈਂਗਰ ਜਿਹਾ ਤਾਂ ਰੱਖ ਦੇ ਉਹਦੀ ਕਿ ਇਹ ਵੀ।
ਨਹੀਂ, ਇਹਨਾਂ ਨੇ ਆਪੇ ਰਿਮੂਵ ਕਰਨਾ।
ਠੀਕ ਆ। ਹੋਰ ਕੁਛ? ਪੈਂਟਾਂ ਜਿਵੇਂ ਸਾਰੀਆਂ ਲੇਡੀਜ਼ ਆ ਇਹ।
ਲੇਡੀਜ਼।
ਬੱਲੇ, ਭੈਣ ਲੱਗਦੀਆਂ ਹੈ ਨਹੀਂ। ਗਾਲੇ ਕੱਢੂਗੀ ਦੀ। ਇਹ ਸਟਾਫ ਸਟੂਫ ਜਿੱਦਾਂ ਨਾ ਡਰੈਸ ਬਣਾਉਣੀ ਕਿਸੇ ਨੇ, ਉਹ ਚੀਜ਼ ਹੈ ਆ ਪੈਂਟਾਂ ਪੂੰਟਾਂ ਮੈਨੂੰ ਲੱਗਦਾ ਜਿੱਥੇ ਤੱਕ।
ਸੋਹਣਾ ਇਹ ਵੀ ਆ, ਪਰ ਇਹ 600 ਦਾ।
ਹੂੰ।
ਸੋਹਣਾ ਇਹ ਵੀ ਸੀ, ਪਰ ਇਹ 600।
ਦੇਖ ਲੈ ਤਾਂ ਕਿਆ।
ਨਹੀਂ।
ਆ ਵੀ ਯਾਰ।
ਫਿਰ ਇੱਕ ਪ੍ਰੋਬਲਮ ਹੋਰ ਹੈ ਨਾ, ਚੁੰਨੀ ਵੀ ਨਹੀਂ ਹੈ।
ਉਹਦੇ ਗੱਲ ਕਿਆ ਹੈਗੀ ਚੁੰਨੀ ਜਿਹੜਾ ਲਿਆ?
400 ਦਾ।
ਓਹੋ।
ਇਹਦੇ ਨਾਲ ਤਾਂ ਘੱਟ ਤੋਂ ਲੱਗ ਜੂ, ਬਲੈਕ ਲਾ ਲਓ।
200 ਦਾ ਕੋਈ ਉਹ ਨਹੀਂ ਹੁੰਦਾ। ਤੂੰ ਆਪਣੀ ਕੱਪੜਾ ਦੇਖ ਵੀ ਕੱਪੜਾ ਚ ਵਧੀਆ ਹੋਵੇ ਚੱਲਣੇ ਵਾਲਾ ਬਸ। ਮੈਨੂੰ ਤਾਂ ਇਸ ਚੀਜ਼ ਬਾਰੇ ਨੌਲੇਜ ਹੀ ਹੈ ਨਹੀਂ ਐਡੀ, ਠੀਕ ਨੀ? ਕੱਪੜਾ ਵਧੀਆ ਚੱਲਣੇ ਵਾਲਾ ਚਾਹੀਦਾ ਬਸ।
ਇਹ ਦੇਖੀ ਮੇਰੇ ਆ ਵੀ ਜਾਊਗਾ।
ਆ ਜਾਣਾ।
ਥੋੜਾ ਜਿਹਾ ਉੱਚਾ। ਚਲੋ ਖੰਮਤ।
ਖੰਮਤ।
ਹਾਂਜੀ। ਤੁਸੀਂ ਸੱਚੀ ਕਹਿੰਦੇ ਤੇ।
ਕਿਆ ਕਿਆ ਕਹਿੰਦਾ ਤੂੰ ਸੱਚੀ?
ਨਹੀਂ, ਪਰ ਇਹ ਉਹ ਚੀਜ਼ ਨਹੀਂ।
ਕਿਆ?
ਇਹ ਜੀ।
ਚਲੋ, ਇੱਕ ਹੋਰ ਹੈ, ਇੱਕ ਮਿੰਟ।
ਹੋਰ ਕਿਹੜਾ ਲੈਣਾ ਦੇਖ ਲੈ। ਆਹ ਦੇ ਸੂਟ ਜਿਹਾ ਕਿਆ ਵਧੀਆ ਨਾ ਆਹ। ਆਹ ਤਾਂ ਸੂਟ ਜੇ ਸਾਰੇ ਹੀ ਵਧੀਆ, ਇਹ ਤਾਂ ਦੇਖੇ ਨਹੀਂ ਆਪਾਂ। ਇਹ ਉਹ ਅੱਗੇ ਤੋਂ ਲਿਆ ਤਾ, ਉਹ ਜਿੱਥੇ ਆਂਟੀ ਨਹੀਂ ਖੜੇ ਆ, ਉਹ ਅੱਗੇ ਉੱਥੋਂ ਲਿਆ। ਆਹ ਦੇਖ ਇੱਥੋਂ।
ਇੱਕ ਦੀਦੀ ਨੂੰ ਲੈ ਲੈਂਦੀ ਆ।
ਦੋ ਲੈ ਲੈ।
ਮੈਂ ਤੇ ਦੀਦੀ ਸੇਮ ਸੇਮ ਪਾਉਂਗੇ।
ਆਹੋ।
ਬਸ ਚਲੋ।
ਬਸ ਦੇਖ ਲੈ ਹੁਣ ਹੋਰ ਲੈਣਾ ਕੋਈ। ਸਰਦਾਰ ਕਦੇ ਕਦੇ ਉਹ ਦਿਆਲ ਹੁੰਦਾ।
ਆਪੇ ਦਿਆਲ ਕਰਾ ਲੈਣਾ ਸਰਦਾਰ ਅਸੀਂ।
ਚੱਲ ਫਿਰ।
Come on. ਦੇਖੀ ਉਹ ਕਿੱਥੇ ਆ?
ਕਿਆ?
ਪਤਾ ਲੈਣ।
ਹੂੰ। ਹੋਰ ਕਿਆ ਲੈਣਾ ਹੁਣ ਦੇਖ ਲੈ।
ਪਰ ਆਈ ਨਹੀਂ ਲੈ ਸਕਦੀ ਨਾ ਮੈਂ।
ਹੂੰ।
ਜਿੱਦਾਂ ਲਾਈਕ ਅੰਮ੍ਰਿਤਸਰ ਗਏ, ਹਜੂਰ ਸਾਹਿਬ ਗਏ, ਫੇਰ ਲੈ ਕੇ ਜਾਓ। ਲੈ ਜੂਗੇ?
ਆਹੋ, ਪਹਿਲਾਂ ਠੀਕ ਹੋ ਜਾ।
ਕਹਿੰਦੇ ਹਾਂ।
ਹੋਰ ਕਿਆ?
ਯਾਰ ਫਿਰ ਇੱਕ ਮਿੰਟ, ਅੱਛਾ, ਅਲੱਗ ਅਲੱਗ।
ਅਲੱਗ ਅਲੱਗ ਆ ਉਹ ਨਹੀਂ, ਹਾਂ। ਅੱਛਾ, ਪਜਾਮੇ ਦਾ ਰੇਟ ਅਲੱਗ ਆ, ਇਹਦਾ ਕਮੀਜ਼ ਦਾ ਅਲੱਗ ਹੈ। ਬੱਲੇ, ਇਹ ਤਾਂ ਫਿਰ 1400 ਦਾ ਹੋ ਗਿਆ। ਲੈ ਦੱਸ, ਇੰਨੇ ਪੈਸੇ ਹੈ ਨਹੀਂ ਬਾਈ ਮੇਰੇ ਕੋਲ। ਠੀਕ ਹੈ।
Don't worry.
ਹਾਂ।
ਤੁਹਾਡੇ ਬਜਟ ਤੋਂ ਬਾਹਰ ਵੀ ਨਹੀਂ ਜਾਂਦੇ।
ਬਿਲਕੁਲ।
ਆਏ ਤਾਂ ਮੈਂ ਸਮਝਦਾਰ ਹਾਂ। ਤੁਸੀਂ ਉਹ ਕਹਿੰਦੇ ਪੈਂਟ ਮੇਰਾ ਪਾਉਣ ਨੂੰ ਦਿਲ ਨਹੀਂ।
ਪੈਂਟ ਨਹੀਂ ਲੈਣੀ। ਪੈਂਟ ਕਾਹਦੇ ਵਾਸਤੇ ਲੈਣੀ?
ਕਿਉਂ?
ਨਾ।
ਤੁਸੀਂ ਤਾਂ ਮੈਨੂੰ ਪਹਿਲਾਂ ਕਿਹਾ ਸੀ ਵੀ ਤੁਸੀਂ ਸਾਰੀਆਂ ਚੀਜ਼ਾਂ ਨੂੰ ਅਲਾਉ ਕਰਦੇ ਆ, ਬਟ ਮੈਂ ਨਹੀਂ।
ਹੂੰ।
ਪੈਂਟ ਹੈ ਮੇਰੇ ਕੋਲ। ਪਰ ਮੈਂ ਹਲ ਪਾਉਣੀ ਨਹੀਂ, ਗਰਮੀ ਹੋ ਗਈ ਸ਼ੁਰੂ।
ਹਾਂ।
ਤੁਹਾਡੀਆਂ ਲੋਰਾਂ ਪਈਆਂ ਤਾਂ ਹੈਗੀਆਂ ਜਿਹੜੀਆਂ ਮੈਂ ਫਸਾ ਲੈਂਦੀ ਹਾਂ।
ਚੱਲ।
ਪਰ ਮੈਂ ਕਿੱਥੇ ਉਹ ਦੇਖਿਆ ਸੀਗਾ।
ਪੈਂਟ ਤਾਂ ਕਿਤੇ ਜੇ ਬੰਦੇ ਨੂੰ ਘੁੰਮਣ ਫਿਰਨ ਜਾਣਾ ਤਾਂ ਚਲੋ ਪਾ ਲਈ ਉੱਥੇ, ਉਹ ਘਰਾਂ ਆਪਣੇ ਚੰਗਾ ਨਹੀਂ।
ਨਾਲੇ ਨੋਟਿਸ ਕਰਿਓ, ਮੈਂ ਪੈਂਟ ਵੀ ਜਦ ਪਾਉਂਦੀ ਆ ਜਦ ਗੋਡਿਆਂ ਤੱਕ ਕਮੀਜ਼ ਹੋਵੇ, ਫਿਰ ਬੰਦਾ ਕੰਫਰਟੇਬਲ ਹੋ ਕੇ ਫਿਰੀ ਜਾਂਦਾ।
ਬਿਲਕੁਲ ਬਿਲਕੁਲ।
ਕਿੰਨੀ ਅਜੀਬ ਲੱਗਦੀ ਹੈ, ਕਿੱਦਾਂ ਪਾਉਂਦੇ ਆ ਨਾ।
ਅਜੀਬ ਕਾਹਨੂੰ, ਮੈਂ ਕਹਿੰਦਾ ਸੋਹਣੀ ਲੱਗਦੀ ਆ।
ਮੈਂ ਨਹੀਂ ਪਾਉਣੀ ਆ।
ਹਾਂ, ਦੇਖ ਲਾ।
ਚੱਪਲਾਂ ਊਂ ਡਿਜ਼ਾਈਨ ਬਾਈ ਬਹੁਤ ਵਧੀਆ ਵਧੀਆ ਪਏ ਆ, ਪਰ ਰੇਟ ਬਹੁਤ ਆ ਯਾਰ, 450, 400। ਕਮਾਲ ਆ। ਹੈ ਤਾਂ ਚੱਪਲ ਹੀ ਆ।
ਉਧਰ ਉਹਨਾਂ ਦੇ ਸਟੋਨ ਦਾ ਪੇੜ ਹੋਣਾ ਭਾਈ ਦੇ। ਨਹੀਂ।
ਹਾਂ, ਚੰਗੀ।
ਚਲੋ ਚੱਲੀਏ ਹੁਣ ਬਸ।
ਹਾਂ।
ਥੱਕ ਗਈ ਮੈਂ।
ਚੱਲ ਫੇਰ ਚੱਲ ਚੱਲੀਏ।
ਚਲੋ। Come on, let's go.
ਚੱਲ ਚੱਲ।
Follow me.
ਠੀਕ ਆ, ਠੀਕ ਆ। ਲਓ ਜੀ, ਹੁਣ ਆ ਗਏ ਜੈਂਟਸ ਵਾਲੇ ਚ। ਹਾਂ, ਟੀ ਸ਼ਰਟਾਂ।
ਲੈਣੀ ਨਹੀਂ ਦਿੰਦੇ।
ਉਹ ਇਹ ਜੈਸਮੀਨ ਗੋਲ ਗਲੇ ਵਾਲੀਆਂ ਚੰਗੀਆਂ ਨਹੀਂ ਲੱਗਦੀਆਂ ਸਰਦਾਰਾਂ ਦੇ, ਕਾਲਰ ਵਾਲੀ ਠੀਕ ਰਹਿੰਦੀ ਆ। ਕਾਲਰ ਵਾਲੀ ਦੇਖ ਲੈਂਦੇ ਆ।
ਯਾਰ, ਗਰਮੀ ਚ ਪੈ ਜਾਂਦੀ ਆ।
ਵੈਸੇ ਤਾਂ ਟੀ ਸ਼ਰਟਾਂ ਬਹੁਤ ਪਈਆਂ, ਫੇਰ ਦੇਖਾਂਗੇ ਕਿਸੇ ਦਿਨ।
ये क्या बोल दिया, ये क्या बोल दिया? ਨਾਟਕ ਵਾਲਾ ਨਹੀਂ ਆ ਜਾਂਦਾ, ਇਹ क्या बोਲ ਦਿਆ ਉਸਨੇ?
ਆ ਦੇਖ, ਆਹ ਕੱਪੜਾ ਵਧੀਆ, ਗਰਮੀ ਨਹੀਂ ਲੱਗਣੀ ਇਹਦੇ 'ਚ ਬਿਲਕੁਲ ਵੀ, ਨਾਲੇ ਉਹ ਦੂਆ ਸਟਿਚ ਆ।
ਇਹ ਸਰਦਾਰਾਂ ਦੇ ਸੋਹਣੀਆਂ ਨਹੀਂ ਲੱਗਦੀਆਂ।
ਉਹ ਤਾਂ ਭਲਾ ਹੈਗਾ ਹੀ ਆ, ਸਰਦਾਰ ਬੰਦੇ ਦੇ ਤਾਂ ਕਾਲਰ ਵਾਲੀ ਉਹ ਚੰਗੀ ਲੱਗਦੀ। ਆਹ ਦੇ ਲੋਰਾਂ। ਸਾਲਾ ਰੇਟ ਹੀ ਬਹੁਤ ਆ। ਸਾਰੀ ਵੀਡੀਓ 'ਚ ਆਹੀ ਕੁਛ ਹੋਈ ਗਿਆ, ਰੇਟ ਹੀ ਬਹੁਤ ਆ, ਰੇਟ ਹੀ ਬਹੁਤ ਆ। ਇਹ ਜੈਸਮੀਨ, ਸਾਰੀ ਵੀਡੀਓ 'ਚ ਮੈਂ ਕਿਹਾ ਆਹੀ ਕੁਛ ਹੋਈ ਗਿਆ, ਰੇਟ ਹੀ ਬਹੁਤ ਆ, ਰੇਟ ਹੀ। ਉਹ ਯਾਰ ਚੱਪਲਾਂ ਲੈਣੀਆਂ ਇੱਕ। ਲਈਏ ਕਿਹੜੀਆਂ? ਸਲੀਪਰ ਜੇ ਟਾਈਪ ਜਿੱਦਾਂ।
ਤੁਹਾਡੇ ਤਾਂ ਨਾਰਮਲ ਚੱਪਲਾਂ ਹੀ।
ਨਾਰਮਲ। ਮੈਂ ਕਹਿੰਦਾ ਥੋੜ੍ਹੀਆਂ ਜਿਹੀਆਂ ਨਾ, ਜਿੱਦਾਂ ਸਲੀਪਰ ਜੇ ਟਾਈਪ ਹੋਵੇ। ਆਹ ਤਾਂ ਜ਼ਿਆਦਾ ਹੀ ਆ। ਆਹ ਕਿੰਨਾ ਨੰਬਰ ਆ? 6। ਮੇਰੇ ਆਉਣੀਆਂ 9-10 ਨੰਬਰ। ਆਹ ਵੀ ਵੈਸੇ ਹੈਗੀਆਂ ਇਹ 9 ਨੰਬਰ। ਉਹ ਤੇਰੀ, ਇਹ ਪਰ ਚਿੱਟੀਆਂ ਯਾਰ ਲਿਬੜਦੀਆਂ ਬਹੁਤ ਆ ਸਾਲੀਆਂ।
ਦੇਖੋ ਤਾਂ।
ਡੰਗਰਾਂ ਦੇ ਕੰਮ ਮਾ ਨਹੀਂ ਨਾ ਪੈਣੀਆਂ ਬਿਲਕੁਲ ਵੀ ਇਹ। ਹਾਂ। ਵਾਹ ਜੀ ਵਾਹ।
ਪਰ ਮੈਂ ਪਰਸ ਹੀ ਨਹੀਂ ਚੱਕਦੀ, ਮੈਨੂੰ ਸ਼ੌਂਕ ਹੀ ਨਹੀਂ।
ਪਰਸ ਆ ਇਹ, ਕਮਾਲ ਆ ਯਾਰ। ਆਹ ਤਾਂ ਪਰਸ ਬਹੁਤ ਵਧੀਆ ਵਧੀਆ ਪਏ ਇੱਧਰ। ਬੱਲੇ।
ਚਲੋ ਫਿਰ।
ਚੱਪਲ ਦੇਖਣੀ ਸੀ ਕੋਈ ਜੈਸਮੀਨ, ਚੱਪਲ ਲੈਣੀ ਮੈਂ।
ਤੁਹਾਡੇ ਟਾਈਪ ਨਹੀਂ ਹੈ ਤਾਂ ਹੈ ਨਹੀਂ ਜੀ।
ਤੂੰ ਖੜਤਾ ਜਾ ਇੱਕ ਮਿੰਟ। ਆਹ ਕਿੰਨਾ ਨੰਬਰ ਆ? ਇਹ ਛੋਟੀ ਲੱਗਦੀ ਆ ਮੈਨੂੰ, ਇਹ ਛੋਟੀ ਹੈ ਇਹ ਯਾਰ।
ਛੋਟੀਆਂ ਵਾਲੇ ਤੁਸੀਂ ਰੋਪੜ ਤੇ ਹੀ ਲਿਓ।
ਇਹੋ ਜਿਹੀ ਇਹੋ ਜਿਹਾ ਸਲੀਪਰ ਟਾਈਪ ਦੇਖਦਾ ਤਾਂ ਮੈਂ।
ਇੱਕ ਆਹ ਸਾਈਜ਼ ਆਊ।
ਕਿਹੜਾ ਇਹ, ਕਿੰਨਾ ਸਾਈਜ਼ ਆ?
42 8।
42 8, ਐਂ ਪਤਾ ਨਹੀਂ ਲੱਗਣਾ ਹੁਣ 9 ਆ ਕਿ 8 ਆ ਵਾਲੀ।
ਆ ਦੇਖੋ।
ਉਹ 42 8 ਹੋਣਾ ਇਹ।
ਅੱਛਾ, ਦੱਸੋ।
ਦੇਖਾਂ ਪਾ ਕੇ ਕੱਢ ਕੇ ਬੂਟ।
ਦੇਖ ਲਓ, ਤਾਰਾ ਇਹਨੂੰ।
ਤਾਰ ਤਾਂ ਇੱਕ ਪਾ ਕੇ ਦੇਖ ਲੈਂਦੇ ਆ।
ਸ਼ੂਜ਼ ਰਿਮੂਵ ਕਰੋ ਇੱਕ।
ਟੈਟ ਆ ਇਹਦਾ, ਛੋਟੀ ਵੀ ਆ।
ਤੁਹਾਡੇ ਮੂਹਰੇ ਤੇ ਹੀ ਉਹ ਭਾਰੀ ਆ।
ਉਹ ਪੂਰੀਆਂ ਪੂਰੀਆਂ ਐ।
ਪੂਰੀਆਂ ਪੂਰੀਆਂ।
ਥੋੜਾ ਇੱਕ ਨੰਬਰ ਬੜਾ ਚਾਹੀਦਾ। ਹਾਂ, ਕਿਹੜੀ ਆ?
8।
ਅੱਠੇ ਆ। ਉਹਨੂੰ ਤਾਂ ਟੰਗ ਦੇ ਪਹਿਲਾਂ। 9 ਨੰਬਰ ਘੱਟੋ ਘੱਟ, ਨਹੀਂ ਤਾਂ ਦਸੇ ਆਉਣਾ ਮੈਂ। ਆਹ ਲੱਗਦਾ ਮੈਨੂੰ, ਪਰ ਇਹ ਕਲਰ ਹੋਰ ਆ ਯਾਰ। ਇਹ ਕਿੰਨਾ ਨੰਬਰ ਆ? ਹਾਂ, ਇਹ 9 ਨੰਬਰ ਆ। ਇਹ ਕਲਰ।
ਇਹ ਤਾਰ ਲਓ, ਕੋਈ ਨਹੀਂ, ਚੱਲਦਾ ਹੈ।
ਹੂੰ।
ਚੱਲ ਪਣਾ ਇਹ ਬਲੂ ਆ।
ਉਹ ਥੋੜਾ ਜਿਹਾ ਫੈਂਸੀ ਜਿਹਾ ਵੀ ਚਾਹੀਦਾ।
ਪਾ ਕੇ ਦੇਖ ਲਓ।
ਨਹੀਂ ਯਾਰ, ਇਹ ਨਹੀਂ ਚੰਗੇ ਲੱਗੀ।
ਚਲੋ ਫਿਰ। 17 ਹੋ ਗਏ, 17। ਚਲੋ ਫਿਰ ਕਰਾਈਏ ਬਿੱਲ।
ਚੱਲ ਫਿਰ ਚੱਲ, ਚਲੋ ਫਿਰ।
ਆ ਵੀ ਪਰਸ ਆ।
ਉਹੀ ਆ, ਮੈਂ ਦੇਖ ਲਏ ਪਰਸ। ਇਹ ਤਾਂ ਡੱਬੇ ਜਿਹੇ ਹੀ ਆ। ਆਹ ਚੀਜ਼ ਘੈਂਟ ਆ ਜਿਹੜੀ ਤੈਂ ਚੱਕੀ ਦੀ। ਕਿੰਨੇ ਦਾ ਇਹ?
ਮੈਂ ਲੈਣਾ ਨਹੀਂ ਪਾ।
300 ਦਾ, ਕੋਈ ਜ਼ਿਆਦਾ ਨਹੀਂ ਹੈ।
ਮੈਂ ਲੈਣਾ ਹੀ ਨਹੀਂ।
ਹਾਂ, ਦੇਖ ਲੈ ਜੇ ਲੈਣਾ ਭਾਈ। ਇੱਧਰ ਆ ਗਿਆ ਲੇਡੀਜ਼ ਸਮਾਨ ਸਾਰਾ।
ਮੇਰੀ ਬਲੌਂਗੜੀ ਨੂਰ ਨੂੰ ਲੈ ਲਓ। ਦੇਖਿਓ ਤਾਂ ਨੂਰ ਤੇ ਕੁਛ ਆਜੂ।
ਨੂਰ ਨੂੰ ਕਿਆ ਲੈਣਾ? ਨੂਰ ਨੂੰ ਕਿਆ ਲੈਣਾ ਏ?
ਆਹ ਤਿੰਨ
ਹੂੰ।
ਚੋਟੀਆਂ ਦੇ ਵਾਲ ਹੀ ਨਹੀਂ ਬੜੇ ਹਲੇ, ਥੋੜੇ ਜਿਹੇ ਬੜੇ ਹੋ ਜਾਵੇ ਫੇਰ ਲੈ ਕੇ ਜਾਊਂਗੀ।
ਉਹਦਾ ਹਾਂ, ਹਜੇ ਤਾਂ ਵਿਚਾਰੀ ਦੇ ਛੋਟੇ ਛੋਟੇ ਦਾ ਵਾਲ ਆ ਉਹਦੇ।
ਚਲੋ ਫਿਰ।
ਚਲੋ ਫਿਰ ਚੱਲੀਏ। ਆਹ ਨਿੱਕਰਾਂ ਨੁੱਕਰਾਂ ਵੀ ਘੈਂਟ ਆ ਯਾਰ। ਹਾਂ, ਇਹ ਸਤਾਰਿਆਂ ਵਾਲੀ ਆ।
350, 30 ਰੁਪਏ ਦੀ, ਸੌਰੀ, 300 ਦੀ ਕਹਿ ਦਿੱਤਾ।
ਚਲੋ, ਕਰਾ ਲਈਏ ਜੀ ਫਿਰ ਬਿੱਲ। ਪਰਫਿਊਮ ਤਾਂ ਬਹੁਤ ਆ ਗਏ। ਪਰਫਿਊਮ ਤਾਂ ਸਾਡੇ ਇੱਕ ਮਾਸੀ ਜੀ ਲਿਆਏ, ਪਰਫਿਊਮ ਵਾਧੂ ਪਏ ਹੁਣ। ਚਲੋ ਫਿਰ ਮਿਲਦੇ ਕਿਸੇ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ। ਅਸੀਂ ਕਰਾ ਲਈਏ ਬਿੱਲ। ਤੂੰ ਹੁਣ ਬਿੱਲ ਜਿਹਾ ਫੜੀ ਬੈਠੀ।
ਮੈਂ ਕਿਆ ਕਹਾਂ ਹੁਣ? ਪਤਾ ਕਿਆ ਗੱਲ ਹੋਈ? ਦੇਖੋ, ਇੱਕ ਪਾਸੇ ਨੂੰ ਮੈਂ ਬਹੁਤ ਸੈਟੀਸਫਾਈ ਹੋਈ, ਪਤਾ ਕਿੱਦਾਂ ਕਹਿੰਨੀ ਆ ਮੈਂ? ਇਹਨਾਂ ਪਰ 400 ਦਾ ਰੇਟ ਲੱਗਿਆ ਵਾ ਤਾਂ ਮੈਂ ਸੋਚਦੀ ਤੀ ਵੀ ਇਹ 800 ਦੇ ਆ, ਹਨਾ? ਆਪਾਂ ਨੂੰ ਫਿਰ ਵੀ 300 ਲੈਸ ਕਰਕੇ ਉਹਨਾਂ ਨੇ ਦੋਹੇ ਚੀਜ਼ਾਂ 500 ਚ ਦੇਤੀਆਂ। ਇੱਥੇ ਤੇ ਮੈਂ ਸੈਟੀਸਫਾਈ ਹੋਈ। ਬਿੱਲ ਕਾਊਂਟਰ ਤੇ ਗਈ ਆ, ਖੜਾ ਕੇ ਹੀ ਰੱਖਿਆ, ਮੈਂ ਤਾਂ ਹੈਰਾਨ ਆ ਦੱਸ। ਉਹ ਵਿਚਾਰੀ ਕੁੜੀ ਦੀ ਕਿਆ ਕੁੜੀ ਨੂੰ ਕਹੀ ਗਏ ਆ, ਅਨਾਉਂਸਮੈਂਟ ਕਰੀ ਜਾਵੇ ਵੀ ਜਿਹਦਾ ਇਹ ਕੰਮ ਆ ਹਨਾ ਕੈਸ਼ ਕਾਊਂਟਰ ਦਾ, ਉਹ ਛੇਤੀ ਪਹੁੰਚੋ। ਕਸਟਮਰ ਕਿੰਨੇ ਇਕੱਠੇ ਹੋ ਗਏ ਤੇ ਇੱਥੇ ਤਾਂ ਥੋੜਾ ਜਿਹਾ ਕੰਮ ਖਰਾਬ ਲੱਗਿਆ ਇਹਨਾਂ ਦਾ ਮੈਨੂੰ।
ਹੁਣ ਉਹੀ ਗੱਲ ਆ, ਕੈਸ਼ ਨੂੰ ਲੌਕ ਲਾ ਕੇ ਗਏ ਹੋਏ ਦੱਸ।
ਤੇ ਚਾਬੀ ਨਾਲ ਲੈ ਗਏ, ਮੈਂ ਤਾਂ ਹੈਰਾਨ ਆ।
ਕਿੰਨੇ ਕਸਟਮਰ ਹੈਰਾਨ ਹੋਏ।
ਕੋਈ ਪ੍ਰੈਗਨੈਂਟ ਜਾਂ ਲਾਸਟ ਸਟੇਜ ਵਾਲੀ ਵੀ ਆ ਸਕਦੀ ਆ। ਉਹਨੂੰ ਖੜੇ, ਭਾਈ ਖੜ ਜਾ, ਭਾਈ ਖੜ ਜਾ। ਕਈ ਵਾਰ ਕੱਲਾ ਵੀ ਆ ਜਾਂਦਾ ਕੋਈ।
ਨਾ ਕੋਈ ਬੈਠਣ ਨੂੰ ਉੱਥੇ ਕੁਛ।
ਮੈਂ ਤਾਂ ਹੈਰਾਨ ਦੀ ਗੱਲ ਆ ਭਾਈ, ਕਿਆ ਚੱਕਰ ਹੈ ਇਹ, ਕਿਆ ਨਹੀਂ ਹੈਗਾ।
ਚੱਲ ਕੋਈ ਗੱਲ
ਚਲੋ ਕਹਿ ਦਿੰਦੇ ਆ, ਬੜੇ ਮਾਲ ਖੋਲਣੇ ਸੌਖੇ। ਚਲੋ ਛੱਡੋ, ਕੋਈ ਗੱਲ ਨਹੀਂ। ਹੁਣ ਆਪਾਂ ਨੇ ਹੁਣ ਜਿਹੜੇ ਖੜੇ ਉਹਨਾਂ ਦੀ ਗਲਤੀ ਵੀ ਨਹੀਂ ਕੱਢ ਸਕਦੇ, ਜਿਨ੍ਹਾਂ ਦਾ ਅਸਲੀ ਕੰਮ ਆ, ਉਹ ਕਦੇ ਨਹੀਂ ਤੇ ਖੜੇ ਉੱਥੇ। ਗੱਲ ਤਾਂ ਏ। ਚਲੋ, ਐਨੀਵੇਜ਼, ਦਿਖਾਉਂਦੇ ਆ ਘਰ ਜਾ ਕੇ।
ਉਹੀ ਗੱਲ ਆ। ਤੈਂ ਹੁਣ ਫਿਰ
ਮੈਂ ਆਪਣੀ ਐਕਸਾਈਟਮੈਂਟ ਨਹੀਂ ਤੋੜਨੀ ਹੈਗੀ, ਇੱਕ ਦੀਦੀ ਨੂੰ, ਇੱਕ ਮੈਨੂੰ।
ਚੱਲ ਠੀਕ ਆ, ਫਿਰ ਘਰਾਂ ਜਾ ਕੇ ਦੇਖਦੇ ਆ।
ਚਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਆ।
ਮੈਂ ਤਾਂ ਭਾਈ ਪਾਸੇ ਠੀਕ ਆ। ਜੇ ਮੰਜਾ ਹੀ ਇੰਨੇ ਦੂਰ ਡਿਹਾ ਵਾ ਇਹ, ਹੁਣ ਮੰਮੀ
ਆ ਸਾਡਾ ਲੱਡੂ ਬੈਠਾ ਲੁਕਿਆ ਵਾ।
ਹੋਰ ਕਿਆ ਦਿੱਤਾ ਸਾਡਾ ਲੱਡੂ ਹੋਦੀ ਪਿਆ।
ਬਾਰਡਰ ਬਣੇ ਹੋਏ ਆ, ਬਾਰਡਰ।
ਤੁਸੀਂ ਆਓ ਮੰਮੀ ਕੋਲ ਨੂੰ, ਮੰਮੀ ਦਾ ਭਾਈ ਮੁੰਡਾ ਲਈ ਬੈਠੀ। ਤੁਸੀਂ ਕਰੋ ਮੰਜਾ ਆਪਣੇ ਵਾਲਾ ਕੋਲ ਨੂੰ। ਹੋਰ ਕਰ ਲਾ ਕੰਮ ਨੂੰ। ਹੱਥੇ ਪੁੱਠਾ ਪਾਇਆ ਵਾ ਮੰਜੇ ਨੂੰ।
ਬਾਰਡਰ ਤਾਂ ਪਤਾ ਕਿੰਨਾ ਔਖਾ ਮੁਸ਼ਕਿਲ ਹੁੰਦਾ ਪਾਣਾ। ਕਿੰਨਾ ਔਖਾ ਮੁਸ਼ਕਿਲ ਹੁੰਦਾ।
ਠੀਕ ਆ।
ਟਰੰਪ ਨੇ ਵੀ ਰੋਕ ਲਾਈ।
ਹਾਂ, ਟਰੰਪ ਨੇ ਵੀ ਰੋਕ ਲਾਈ ਵੀ।
ਲੈ ਕੇ ਆਈ ਆ, ਇੱਕ ਮੈਂ ਆਪਣੇ ਜੋਗਾ ਲੈ ਕੇ ਆਈ। ਦੀਦੀ ਦੇਖ।
ਭਾਈ ਕਹਿੰਦੀ ਸ਼ਾਪਿੰਗ ਕਰਨੀ ਆ।
ਸ਼ਾਪਿੰਗ ਕਰਕੇ ਆਈ ਆਂ ਅੱਜ, ਹੈਂ।
ਵਾਹ, ਦੇਖ ਹੁਣ ਪੈਸੇ ਖੁੱਲੇ ਸਾਰੇ।
ਜਸਮੀਨ ਔਰ ਸ਼ਾਮ ਸ਼ਾਪਿੰਗ ਕਰਕੇ ਆਈ ਹੈ ਭਾਈ। ਦੂਈ ਦਾ
ਭਾਬੀ ਪੁੱਠਾ ਹੀ ਦਿਖਾਈ ਜਾਂਦੀ, ਸਿੱਧਾ ਤਾਂ ਕਰ ਇਹਨੂੰ। ਹਾਂ, ਇੱਧਰ ਨੂੰ ਆ ਸਿੱਧਾ।
ਹਾਂ, ਬਹੁਤ ਸੋਹਣਾ ਕਲਰ ਤਾਂ।
ਹੈਂ, ਹਾਂ।
ਹੁਣ ਤੂੰ ਦੱਸ, ਪਹਿਲਾਂ ਮੇਰਾ ਵੀ ਖੋਲ ਕੇ ਦੇਖ।
ਭਾਈ ਜਿਹੜਾ ਚੁਆਇਸ ਆ ਜਿਹਨੂੰ, ਉਹ ਰੱਖ ਲਓ।
ਹਾਂ ਦੀਦੀ ਤਾਂ ਪਿੰਕ
ਜਿਹੜਾ ਜਿਹਨੂੰ ਪਸੰਦ ਆ ਉਹ ਰੱਖ।
ਹਾਂ।
ਤੂੰ ਬੜੀ ਆ, ਤੂੰ ਦੇਖ ਲੈ ਦੀਦੀ, ਜਿਹੜਾ ਤਾਂ ਕਹਿ ਤਾ ਮੈਨੂੰ ਉਹੀ ਸੋਹਣਾ ਲੱਗੂਗਾ।
ਹਾਂ।
ਦੋਵੇਂ ਕਲਰ ਹੀ ਬਹੁਤ ਸੋਹਣੇ ਆ, ਜਿਹੜਾ ਤੈਂ ਲੈਣਾ, ਜਿਹੜਾ
ਤੁਸੀਂ ਦੱਸੋ ਕਿਹੜਾ ਲੈਣਾ ਤੁਸੀਂ? ਮੈਂ ਤਾਂ ਹੀ ਤਾਂ ਬਸ ਤੁਸੀਂ ਬਲੂ ਲੈ ਲਓ, ਫਿਰ ਮੈਂ ਪਿੰਕ ਲੈ ਲਾਂ।
ਬਲੂ ਕਲਰ।
ਹਾਂ, ਕਿੰਨੇ ਦਾ ਆਇਆ ਹੋਊਗਾ?
ਕਿੰਨੇ ਪੈਸੇ ਲਾਏ ਤੁਸੀਂ?
ਤੁਸੀਂ ਦੱਸੋ।
ਨਾ।
ਤੂੰ ਦੱਸ ਹਿਸਾਬ ਨਾਲ।
ਤੁਸੀਂ ਵੀ ਦੱਸੋ।
500 ਤੱਕ।
ਗੈਸ ਕਰੋ, ਗੈਸ।
ਕਿੰਨਾ ਵੀ ਇੱਕ ਕੁੜਤਾ 500 ਦਾ ਕਹਿੰਦੇ ਹੋ?
ਪੂਰਾ ਸੂਟ।
ਦੀਦੀ ਕਹਿੰਦੀ ਆ ਵੀ ਆਹ ਇੱਕ 500 ਦਾ। ਮੰਮੀ, ਹੁਣ ਤੁਸੀਂ ਦੱਸੋ ਮੰਮੀ ਕਿੰਨੇ ਦਾ ਹੋਊਗਾ?
ਜੇ ਤੁਸੀਂ ਘਟਾਓ।
ਮੈਂ ਤਾਂ
ਅਸੀਂ ਘਟਾਇਆ ਨਹੀਂ ਹੈਗਾ।
150 ਘੱਟ ਕਰ ਲੈ, ਹੋਰ ਕਿਆ।
ਕਿੰਨਾ ਦਾ?
450 ਦਾ ਹੋਊਗਾ।
450 ਦਾ।
400 ਦਾ ਹੋਊਗਾ।
ਹਾਂ, ਠੀਕ ਹੈ। 400 ਦਾ ਲਾਉਨੇ ਮੰਨ ਲਓ, ਦੀਦੀ 500 ਦਾ ਲਾਉਂਦੀ ਹੈ, 900 ਰੁਪਿਆ ਬਣ ਗਿਆ। ਹੁਣ ਇਹਦੇ ਚ ਬਿੱਲ ਚ ਚੈੱਕ ਕਰ ਕਿੰਨੇ ਪੈਸੇ ਲੱਗੇ ਸਾਡੇ ਕੋਲ।
ਬਿੱਲ ਤਾਂ ਬਹੁਤ ਸਾਫ਼ ਰੱਖਿਆ ਵਾ, ਮਚੋ ਮਚੋ ਤਾਂ।
ਇੱਕ 500 ਦਾ ਪੈ ਗਿਆ। Total amount cash.
ਇੱਕ 500 ਦਾ ਪੈ ਗਿਆ।
ਆ ਇੱਕ 500 ਦੇ, 500 ਦੇ ਦੋ।
ਹਾਂ।
500 ਦੇ
ਹੋਰ।
ਵੈਰੀ ਗੁੱਡ ਤਾਂ ਹੈਗੀ ਆ, ਫਿਰ ਹੋਰ ਲੈ ਆਣੇ ਸੀ।
ਹੈਰਾਨਗੀ ਦੀ ਗੱਲ ਹੈ।
ਲੈ ਹੋਰ ਹੁਣ ਕਹਿੰਦੇ ਥਾਨ ਲੈ ਕੇ ਆਉਣਾ ਤਾਂ ਪੂਰਾ।
ਦੋ ਤਾਂ ਠੀਕ ਹੈ।
ਹੈ ਠੀਕ ਆ ਮੰਮੀ, ਹਨਾ?
ਮੈਂ ਕਿਹਾ ਫਿਰ ਦੀਦੀ ਨਾਲ ਜਾ ਕੇ ਲਿਆਉਂਗੀ, ਉੱਥੇ ਕਲਰ ਹੋਰ ਤਰ੍ਹਾਂ ਦੇ ਤੇ।
ਠੀਕ ਹੈ ਫਿਰ ਤਾਂ।
ਘਰਾਂ ਪਾਉਣ ਨੂੰ ਕਿਆ ਕਹਿੰਦੇ ਆ।
ਹਾਂ।
ਸੌਦਾ ਫਿਰ ਅੱਜ ਅਸੀਂ ਐਨ ਵਧੀਆ ਮਾਰ ਕੇ ਆਏ ਆ।
ਅੱਜ ਤੁਸੀਂ ਅਕਲ ਵਾਲਾ, ਬਹਾਦਰੀ ਵਾਲਾ ਕੰਮ ਕਰਿਆ।
ਅੱਛਾ, ਅਸੀਂ ਅੱਗੇ ਬੇਅਕਲੀ ਵਾਲਾ ਕਰਦੇ ਆ ਕੰਮ। ਹਾਂ, ਦੱਸ।
ਕਈ ਵਾਰ ਨਾ ਮਹਿੰਗੀ ਚੀਜ਼ ਲੈ ਆਂਦੇ ਕਈ ਵਾਰ।
ਹਾਂ।
ਕਈ ਚੀਜ਼ਾਂ 'ਚ ਘੱਟ ਨਹੀਂ ਕਰਿਆ
ਠੀਕ ਹੈ।
ਨਹੀਂ।
250 ਤਾਂ ਠੀਕ ਹੈ, 500 ਦੇ ਦੋ।
100 ਚੋਂ 100 ਨੰਬਰ ਐਤਕੀ ਤਾਂ ਬਹੁਤ ਵਧੀਆ।
ਹੂੰ।
ਚੱਕਿਆ ਤਾਂ ਆਪਣੇ ਆਪ ਚ ਆਏ ਤਾਂ ਵੀ ਇਹ ਵੀ 400 ਦਾ, ਉਹ ਵੀ 400।
450 ਦਾ ਆ ਦੇਖ ਰੇਟ, ਇਹਦੇ ਪਰ ਰੇਟ 450 400 ਆ।
ਅੱਛਾ।
ਸਾਨੂੰ ਤਾਂ ਐਂ ਤਾਂ ਵੀ ਇਹ 900 ਦੇ ਹੋ ਗਏ ਦੋਹੇ, ਪਰ ਸਾਲਾ ਲੈਸ ਬਹੁਤ ਕਰਿਆ ਉਹਨਾਂ ਨੇ, 500 ਦੇ ਹੀ ਦੋ ਦੇਤੇ।
ਫਿਰ ਤਾਂ ਜਿਹੜਾ ਮੈਂ ਕਹਿੰਦੀ ਸੀ 1000 ਵਾਲਾ, ਉਹ 600 700 ਦਾ ਹੋਣਾ।
ਜੈਸੇ ਮੈਂ ਕਹਿੰਦਾ ਭੁਲੇਖਾ ਨਾ ਪੈ ਗਿਆ ਹੋਵੇ ਉਹਨਾਂ ਨੂੰ।
ਨਹੀਂ।
ਹਾਂ।
ਆਫਰ ਲੱਗੀ ਹੋਈ ਸੀ, 50% ਆਫ ਤਾਂ ਇਹਨਾਂ ਪਰ ਪਤਾ ਨਹੀਂ ਕਿੰਨਾ ਹੋਣਾ। ਦੀਦੀ, ਜਿਹੜਾ ਨਵਾਂ ਖੁੱਲਿਆ ਹੈ।
ਨਾ, ਆਹ ਨਹੀਂ, ਜਿਹੜਾ B2 ਮਾਲ ਜਿਹਾ ਖੁੱਲਿਆ।
ਪੂਰੇ ਹੀ ਸਾਹਮਣੇ।
ਜਿਹੜਾ ਵਿਸ਼ਾਲ ਮਾਲ ਦੇ ਸਾਹਮਣੇ, ਉੱਥੇ ਤੇ ਲਿਆਂਦਾ।
ਕੋਈ ਨਾ, ਆਪਾਂ ਜਾ ਕੇ ਆਂਦੀ ਆ।
ਹਾਂ।
ਸਾਰੇ ਟੱਬਰ ਚਲੋ।
ਸਾਰਾ ਟੱਬਰ ਚਲੋ।
ਦੀਦੀਆਂ ਨੂੰ ਕਹਿਣਾ ਤੁਸੀਂ ਵੀ ਆ, ਦੀਦੀ ਵੀ।
ਇਹਨੂੰ ਵੀ ਉਂਗਲੀ ਫੜਾ ਕੇ ਲੈ ਜਾਓ।
ਹਾਂ।
ਤੁਰ ਕੇ।
ਭਾਜੀ ਤੇ ਰਵਿੰਦਰ ਦੀ ਅੱਖਾਂ ਹੀ ਖੁੱਲੀਆਂ ਰਹਿ ਜਾਣਗੀਆਂ।
ਆ ਹੁਣ ਪਤਾ ਭਾਜੀ।
ਉਹ ਨਹੀਂ, ਚੱਲ ਮੈਨੂੰ ਕੰਮ ਪਤਾ ਲੱਗ ਗਿਆ ਹੁਣ। ਮੈਂ ਤਾਂ ਉੱਥੇ ਲੋਰਾਂ ਨੂੰ ਦੇਖ ਦੇਖ ਕੇ ਆਇਓ ਕਹੀ ਗਿਆ ਵੀ ਯਾਰ ਸਾਲਾ ਮਹਿੰਗਾ ਹੀ ਬਹੁਤ ਆ, ਮਹਿੰਗਾ ਹੀ ਬਹੁਤ ਆ।
ਲੈ ਆਈ, ਉੱਥੇ ਤੇ ਲੈ ਆਓ ਲੋ।
ਨਹੀਂ, ਹੁਣ ਹਾਂ, ਉਹੀ ਗੱਲ ਆ ਨਾ ਵੀ ਆਫਰ ਦੇਖ ਕੇ ਫੇਰ ਹੁਣ
ਆਫਰ ਲਿਖਿਆ ਨਹੀਂ।
ਵੀ ਆ ਸਾਨੂੰ ਦਿਖਿਆ।
ਨਹੀਂ, ਉੱਥੇ ਲਿਖਿਆ ਵਾ, ਦਿਖਦਾ ਹੀ ਨਹੀਂ, ਪਤਾ ਨਹੀਂ ਉਹਨਾਂ ਨੇ ਉਦਾਂ ਹੀ ਲੈਸ ਕਰਤਾ, ਕਿਤੇ ਵੀ ਨਹੀਂ ਦਿਖਿਆ ਸਾਨੂੰ ਤਾਂ ਆਫਰ ਲੱਗਿਆ ਵਾ।
ਪਰ ਲੈਸ ਬਹੁਤ ਕਰਿਆ ਉਹਨਾਂ ਨੇ।
1000 ਦੀ ਸ਼ਾਪਿੰਗ।
ਫੇਰ ਆਹੀ ਦੇਖ ਕੇ ਕਰਦੇ ਹੋਣੇ ਆ ਉਹ ਲਿਖਿਆ।
ਜੇ 1000 ਰੁਪਏ ਦੀ ਸ਼ਾਪਿੰਗ ਕਰੂੰਗੇ ਤਾਂ 150 ਦੀ ਚਾਦਰ, ਇੱਕ ਬੈੱਡ ਸ਼ੀਟ ਫ੍ਰੀ।
ਅੱਛਾ, ਜੇ 1000 ਰੁਪਏ ਦੀ ਕਰੂੰਗੇ।
ਹਾਂ, ਜੇ ਮੈਂ ਕਹਿੰਦਾ ਲੋਰਾਂ ਲੂਰਾਂ ਲੈਣ ਜਾਈਏ, ਬੈੱਡ ਸ਼ੀਟਾਂ ਤਾਂ ਸਾਲੀਆਂ ਪੰਜ ਛੇ ਆ ਜਾਣੀਆਂ ਫ੍ਰੀ ਘੱਟੋ ਘੱਟ।
ਚਲੋ।
ਹੋਰ ਕਿਆ।
ਦੀਦੀ, ਮੇਰੇ ਵੱਲੋਂ ਬਰਥਡੇ ਦਾ ਗਿਫਟ ਹੈ। 10 ਤਰੀਕ ਨੂੰ ਬਰਥਡੇ ਦੀਦੀ ਦਾ।
10 ਨੂੰ?
10 ਨੂੰ।
ਅੱਛਾ, ਠੀਕ ਆ, ਠੀਕ ਆ।
ਦੀਦੀ ਮੈਨੂੰ ਆਖਣ ਡਈ ਸੀ, ਰੱਜੀ ਦੀਦੀ ਕਹਿੰਦੇ ਤੇਰਾ ਸ਼ਿਲਾ ਉਹ ਹੋ ਜਵੇ ਇੱਕ ਵਾਰੀ, ਮਲਕੀਰਤ ਹੋ ਜਵੇ ਥੋੜਾ ਜਿਹਾ, ਫਿਰ ਆਪਾਂ ਜਾ ਕੇ ਆਉਂਗੇ ਕਹਿੰਦੇ ਉੱਥੇ।
ਕਿੱਥੇ? ਉੱਥੇ ਮਾਲ 'ਚ?
ਹਾਂਜੀ।
ਹਾਂ, ਹਾਂ, ਹਾਂ।
ਕਿੰਨੀ ਤਰੀਕ?
ਮਾਰ ਆਉਂਗੇ ਕਿਸੇ ਦਿਨ ਫੇਰ ਗੇੜਾ।
9 ਨੂੰ ਖਤਮ ਹੋ ਜਾਣਾ।
9 ਨੂੰ ਹੋਣਾ।
ਜਦ ਤੱਕ ਸੇਲ ਨਾ ਖਤਮ ਹੋ ਜਾਵੇ ਬਸ।
27 ਤਰੀਕ ਨੂੰ ਹੋ ਗਿਆ ਹੋਣਾ।
ਕਹਿ ਦੂੰਗੇ ਉਹਨਾਂ ਨੂੰ ਵੀ ਦੋ ਚਾਰ ਦਿਨ ਵਧਾ ਲਓ ਭਾਈ।
ਹਾਂ, ਮੇਰੀ ਦੀਦੀ ਨੇ ਠੀਕ ਹੋਣਾ।
ਹਾਂ, ਵੀ ਦੋ ਚਾਰ ਦਿਨ ਵਧਾ ਲਓ ਸੇਲ ਦੇ।
ਤੇ ਉਹ ਮਾਰਚ ਤੱਕ ਪੂਰੀ ਐਂਡ, 25 ਮਾਰਚ ਤੱਕ ਹੋ ਜਾਣਾ।
ਆ ਦੇਖੋ, 400।
ਹਾਂ ਪੁੱਤ, ਬੱਚੇ। ਹਾਂ।
ਮੈਂ ਤਾਂ ਰਵਿੰਦਰ ਨੂੰ ਕਿਹਾ, ਮੈਂ ਕਿਹਾ 800 ਰੁਪਇਆ ਦੇ
ਕੱਪੜੇ ਬਾਈ।
ਨਹੀਂ, ਮੈਂ ਤਾਂ ਸੱਚੀ ਓ ਮੈਨੂੰ ਵੀ ਆਹੀ ਲੱਗਦਾ ਤਾ ਵੀ
ਕਈ ਜਗ੍ਹਾ ਤੇ ਲਿਖੇ ਹੁੰਦੇ, ਕਈ ਜਗ੍ਹਾ ਤੇ ਨਹੀਂ ਲਿਖੇ ਹੁੰਦੇ।
ਹਾਂ।
ਤੈਨੂੰ ਕੀ ਹੋ ਗਿਆ ਬਿੰਡੇ ਜੇ?
ਉਹੀ ਗੱਲ ਆ, ਬਹੁਤ ਲੈਸ ਕਰਤਾ ਉਹਨਾਂ ਨੇ। 250-250 ਨੂੰ ਇਹ ਲਾਇਆ।
ਇਹਦੇ ਤੇ ਲਿਖਿਆ, ਉੱਥੇ ਲਿਖਿਆ ਹੋਣਾ।
500 ਦਾ ਕਰਤਾ ਫਿਰ।
500, 500 ਨੂੰ ਦੋ ਨਾਲੇ।
ਨਾ, 500।
ਆਹੋ, 250 ਨੂੰ ਇੱਕ ਬਹਿ ਗਿਆ। ਨਹੀਂ, ਘਰਾਂ ਪਾਉਣ ਨੂੰ ਕਿਆ ਕਹਿੰਦੇ ਯਾਰ, ਵਧੀਆ ਏ। ਪਰ ਹੁਣ ਆਏਂ ਦੇਖ ਲਿਓ, ਸਾਈਜ਼ ਆ ਵੀ ਜਾਊਗਾ ਤੁਹਾਡੇ।
ਸਾਈਜ਼ ਦੇਖ ਲਿਓ ਭਾਈ, ਹਾਂ।
ਚੇਂਜ ਨਹੀਂ ਪਾ ਕੇ ਆਈ ਮੈਂ, ਚੇਂਜ ਤਾਂ ਨਹੀਂ ਪਾ ਕੇ, ਮੈਂ ਤੇ ਨੰਬਰ ਮੰਗਦੀ ਤੀ ਮੈਂ।
ਨਹੀਂ, ਆ ਜਾਣਾ ਵੈਸੇ ਤਾਂ।
ਨਾ, ਮੇਰੇ ਤਾਂ ਆ ਜਾਣਾ।
ਮੇਰੇ ਵੀ ਆ ਜਾਣਾ ਦੀਦੀ, ਖੁੱਲਾ ਡੁੱਲਾ।
ਆ ਜਾਣਾ। ਜੇ ਨਾ ਆਇਆ ਬਾਕੀ ਫੇਰ ਦੀਦੀ ਰਹੀ ਤਾਂ ਹੈਗੀ ਆ।
ਨਾ, ਨਾ, ਆ ਜਾਣਾ।
ਹਾਂ।
ਗੁੰਜਾਇਸ਼ ਵੀ ਨਹੀਂ ਢਹਿ ਜਾਣੇ ਜੋਗਿਆਂ ਨੇ, ਦੇਖ ਛੱਡੀ ਵੀ ਅੰਦਰ ਕਿਹੇ ਜਿਹੇ ਆ ਇਹ।
ਉਹ ਗੁੰਜਾਇਸ਼ ਫੇਰ ਹੁਣ ਅਗਲੇ ਨੇ ਕਿਤੇ।
ਅਗਲੇ ਨੇ ਹੁਣ ਆਪ ਥੋੜਾ ਡਾਈਟ ਕਰਕੇ ਪਿੱਛੇ ਦੇ ਬਣ ਕੇ ਆਏ ਵੇ ਆ ਉਹ।
ਹਾਂ।
ਆ ਜਾਣੇ ਦੀਦੀ, ਆ ਜਾਣੇ।
ਜਿਹਨੇ ਸੀਤੇ ਆ, ਬਣਾਏ ਆ, ਉਹਨਾਂ ਨੂੰ ਚਾਹੀਦੀ ਗੁੰਜਾਇਸ਼।
ਉਹੀ ਤਾਂ ਹੈ।
ਇਹ ਤਾਂ ਹੁਣ ਲਿਆਂਦੇ ਵਿਚਾਰੇ ਦੁਕਾਨ ਵਾਲੇ ਵੇਚ ਦਿੰਦੇ ਆ।
ਉਹੀ ਤਾਂ ਹੈ।
ਇਹਨੇ ਕਿਹੜਾ ਇੱਥੇ ਦਰਜੀ ਲਾਏ ਵੇ ਆ।
ਨਾ ਤਰਸ।
ਨਾ, ਨਾ।
ਢਹਿ ਜਣੇ ਜੋਗੇ ਨੇ ਕੱਪੜਾ ਨਹੀਂ ਚੱਜ ਦਾ ਦਿੱਤਾ, ਢਹਿ ਜਣੇ ਜੋਗੇ ਨੇ ਰੇਟ ਜ਼ਿਆਦਾ ਲਾ ਲਿਆ। ਅੱਜ ਮੰਮੀ ਨੂੰ ਤਰਸ ਆਉਂਦਾ।
ਨਾ, ਨਾ, ਫਿਰ ਮੈਂ ਰੇਟ, ਮੈਨੂੰ ਤਾਂ ਐਂ ਤਾਂ ਵੀ ਰੇਟ ਸੋਹਣਾ ਹੀ ਮਿਲ ਗਿਆ, ਫਿਰ ਅਗਲੇ ਨੂੰ ਗਾਹਕ ਤੇ ਕੱਢਣੀ ਅਸੀਂ ਭਾਈ, ਜੇ ਰੇਟ ਸਹੀ ਮਿਲ ਗਿਆ।
ਉਹੀ ਤਾਂ ਹੈ।
ਨਾ ਭਾਈ, ਸਾਰੇ ਆਪਣੇ ਵਰਗੇ ਹੀ ਆ।
ਬਿਲਕੁਲ, ਬਿਲਕੁਲ।
ਅਸੀਂ ਕਾਹਨੂੰ ਕਿਸੇ ਨੂੰ ਮਾੜਾ ਕਹਿਣਾ। ਹਾਂ।
ਇੱਥੇ ਤਾਂ ਇਦਾਂ ਹੀ ਲਿਖਿਆ।
ਸਹੀ ਗੱਲ।
ਠੀਕ ਆ ਜੀ, ਫਿਰ ਅਗਲੇ ਵਲੌਗ 'ਚ ਮਿਲਦੇ ਆ। Thank you ਜੀ, ਵਲੌਗ ਦੇਖ ਤੁਸੀਂ ਸੂਟਾਂ ਵਾਲਾ। ਜੇ ਵਧੀਆ ਵਿਊ ਦਓਗੇ, ਇਹਨੂੰ ਹੋਰ ਬਣਾ ਲਿਆਉਂਗੇ ਜੀ, ਸਾਨੂੰ ਤਾਂ ਕੋਈ ਚੱਕਰ ਨਹੀਂ।
ਹਾਂ, ਬਿਲਕੁਲ।
ਠੀਕ ਹੈ।